ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਆਸਾੜਤ ਬੰਦਾ ਤਿਸ ਲੱਗੈ, ਹਰਿ ਨਾਉ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨ ਸੰਧਿਆਸ। ਦੋਏ ਪਾਏ ਵਿਗੁਚੀਐ, ਗਲ ਪਈ ਸੇ ਜਮ ਕੀ ਫਾਸ। ਜੇਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਏ, ਸੋ ਦਰਗੇ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਹਾੜ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰਸੰਗਤਾਂ ਦਾ ਸੁੱਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ 12 ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਅੰਕਿਤ ਕੀਤੀ ਹੈ। ਕਿਉਂਕਿ ਹਰ ਮਹੀਨੇ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਬਦਲਦਾ ਹੈ। ਰੁੱਤਾਂ ਦੇ ਹਿਸਾਬ ਦੇ ਨਾਲ ਸਤਿਗੁਰਾਂ ਨੇ ਸਾਨੂੰ ਜੀਵਨ ਦੀ ਜਾਂਚ ਦੱਸੀ ਕਿ ਕਿਸ ਤਰ੍ਹਾਂ ਦਾ ਕਿਹੜਾ ਮਹੀਨਾ ਕਿਸ ਤਰ੍ਹਾਂ ਸਾਡੇ ਸਰੀਰਕ ਤੌਰ 'ਤੇ ਅਸਰ ਕਰਦਾ ਹੈ ਅਤੇ ਅਸੀਂ ਉਹਦੇ ਅਸਰ ਨੂੰ, ਉਹਦੇ ਪ੍ਰਭਾਵ ਨੂੰ ਕਿੱਦਾਂ ਘੱਟ ਵੱਧ ਕਰ ਸਕਦੇ ਹਾਂ। ਜੇ ਉਹਦਾ ਚੰਗਾ ਅਸਰ ਹੈ ਤੇ ਉਹਨੂੰ ਗ੍ਰਹਿਣ ਕਰਨਾ ਹੈ, ਮਾੜਾ ਹੈ ਤੇ ਨਾਮ ਜਪ ਕੇ ਉਹਦੇ ਮਾੜੇ ਅਸਰ ਨੂੰ ਦੂਰ ਕਰ ਸਕਦੇ ਹਾਂ। ਸਤਿਗੁਰੂ ਹਾੜ ਦੇ ਮਹੀਨੇ ਦੇ ਵਿੱਚ ਕਹਿੰਦੇ ਨੇ ਅੱਤ ਦੀ ਗਰਮੀ ਹੋ ਗਈ। ਆਸਾੜ ਤਪੰਦਾ, ਹਾੜ ਦਾ ਮਹੀਨਾ ਬਹੁਤ ਤਪਦਾ ਹੈ, ਅੱਤ ਦੀ ਗਰਮੀ ਹੈ। ਪਰ ਉਹ ਗਰਮੀ, ਉਹ ਮੌਸਮ ਦਾ ਅਸਰ ਕਿਹਨਾਂ ਤੇ ਹੋਏਗਾ? ਹਰ ਨਾਉ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਠੰਡਕ ਨਹੀਂ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦੇ ਨਾਮ ਦੀ ਠੰਡਕ ਨਹੀਂ, ਉਹਨਾਂ ਵਾਸਤੇ ਇਹ ਗਰਮੀ ਬਹੁਤ ਜ਼ਿਆਦਾ ਤਪਸ਼ਮਈ ਹੈ। ਉਹਨਾਂ ਵਾਸਤੇ ਇਹ ਹਾੜ ਦੇ ਮਹੀਨੇ ਦੀ ਗਰਮੀ ਬਹੁਤ ਜ਼ਿਆਦਾ ਉਹਨਾਂ ਨੂੰ ਵਿਆਕੁਲ ਕਰੇਗੀ। ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿਨ੍ਹਾਂ ਪਾਸ। ਜਗ ਜੀਵਨ ਪੁਰਖ, ਜਗ ਸੰਸਾਰ, ਸੰਸਾਰ ਨੂੰ ਜੀਵਨ ਦੇਣ ਵਾਲੇ ਉਹ ਐਸਾ ਪੁਰਖ ਹੈ, ਉਹ ਐਸਾ ਪਰਮੇਸ਼ਰ ਪਰਮਾਤਮਾ ਐਸਾ ਪੁਰਖ ਹੈ ਸਾਰੇ ਸੰਸਾਰ ਨੂੰ ਜੀਵਨ ਦੇਣ ਵਾਲਾ। ਤੇ ਉਹਨੂੰ ਤਿਆਗ ਕੇ ਜਗ ਜੀਵਨ ਪੁਰਖ ਤਿਆਗ ਕੈ, ਜਗਤ ਨੂੰ ਜੀਵਨ ਦੇਣ ਵਾਲੇ ਪੁਰਖ ਨੂੰ ਜਦੋਂ ਤਿਆਗ ਦੇਵਾਂਗੇ, ਭੁੱਲ ਜਾਵਾਂਗੇ, ਵਿਸਰ ਜਾਵਾਂਗੇ, ਤੇ ਕਿਸੇ ਮਨੁੱਖਾ ਦੇਹੀ ਤੇ ਆਸ ਲਾਵਾਂਗੇ, ਕਿਸੇ ਮਨੁੱਖ ਤੇ ਆਸ ਲਾ ਲੈਣੀ ਪਰਮਾਤਮਾ ਨੂੰ ਭੁੱਲ ਕੇ। ਜਗ ਜੀਵਨ ਪੁਰਖ ਤਿਆਗ ਕੈ ਮਾਨਸੰਦੀ ਆਸ, ਦੋਏ ਭਾਏ ਵਿਗੁਚੀਏ ਗਲ ਪਈ ਸੇ ਜਮ ਕੀ ਫਾਸ। ਦੋਏ ਭਾਵੇਂ, ਭਾਵ ਕਿ ਦੂਜੇ ਪਾਸੇ ਪਰਮੇਸ਼ਰ ਨੂੰ ਭੁੱਲ ਕੇ ਦੂਜੇ ਪਾਸੇ ਪਿਆਰ ਪਾ ਲੈਣਾ, ਜਿਵੇਂ ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣਾ ਤੇ ਉਹ ਫਿਰ ਬੰਦਾ ਪਾਰ ਨਹੀਂ ਹੁੰਦਾ, ਉਹ ਬੰਦਾ ਬੰਨੇ ਨਹੀਂ ਲੱਗਦਾ। ਸਤਿਗੁਰੂ ਕਹਿੰਦੇ ਨੇ ਦੋਏ ਭਾਏ ਵਿਗੁਚੀਏ, ਦੂਸਰੇ ਭਾਏ, ਦੂਸਰੇ ਨਾਲ ਪਿਆਰ ਪਾ ਕੇ ਪਰਮੇਸ਼ਰ ਨੂੰ ਭੁੱਲ ਕੇ, ਸੰਸਾਰ ਦੇ ਨਾਲ ਪਿਆਰ ਪਾ ਕੇ, ਸੰਸਾਰ ਦੇ ਕਿਸੇ ਇਨਸਾਨ ਦੇ ਉੱਤੇ ਆਸਾਂ ਰੱਖਣੀਆਂ ਤੇ ਪਰਮੇਸ਼ਰ ਤੋਂ ਆਸ ਤੋੜ ਲੈਣੀ, ਤੇ ਫਿਰ ਔਖਾ ਹੋਣਾ ਪਏਗਾ, ਵਿਗੁਚਣਾ ਪਏਗਾ। ਦੋਏ ਭਾਏ ਵਿਗੁਚੀਏ ਗਲ ਪਈ ਸੇ ਜਮ ਕੀ ਫਾਸ। ਗਲ ਦੇ ਵਿੱਚ ਜਮਾਂ ਦੀ ਰੱਸੀ ਪਏਗੀ। ਗਲ ਪਈ ਸੇ ਜਮ ਕੀ ਫਾਸ।
ਜੇਹਾ ਬੀਜੇ ਸੋ ਲੁਣੇ ਮੱਥੇ ਜੋ ਲਿਖਿਆਸ। ਜੇਹਾ ਬੀਜੇ, ਜਿਹਾ ਜਿਹਾ ਬੀਜਾਂਗੇ ਉਹੋ ਜਿਹਾ ਵੱਢਣਾ ਪਏਗਾ। ਜੇਹਾ ਬੀਜੇ ਸੋ ਲੁਣੇ ਮੱਥੇ ਜੋ ਲਿਖਿਆਸ। ਜੋ ਮੱਥੇ ਦੇ ਉੱਤੇ ਕਰਮ ਲਿਖੇ ਹਨ, ਸਾਡੇ ਕੀਤੇ ਹੋਏ ਪਿਛਲੇ ਕਰਮਾਂ ਦਾ ਲੇਖਾ ਜੋਖਾ ਮੱਥੇ ਦੇ ਉੱਤੇ ਲਿਖਿਆ ਹੋਇਆ ਹੈ। ਜਿਹੋ ਜਿਹੇ ਕਰਮ ਕੀਤੇ ਹਨ ਉਹੋ ਜਿਹਾ ਫਲ ਮਿਲੇਗਾ। ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ। ਰੈਣ ਵਿਹਾਣੀ ਜੀਵਨ ਰੂਪੀ ਰਾਤ, ਜ਼ਿੰਦਗੀ ਰੂਪੀ ਰਾਤ ਜਦੋਂ ਮੁੱਕ ਗਈ ਉਦੋਂ ਫਿਰ ਪਛਤਾਵਾ ਲੱਗੇਗਾ, ਉਦੋਂ ਪਛਤਾਣਾ ਪਏਗਾ ਕਿ ਸਮਾਂ ਇੰਨਾ ਸਮਾਂ ਐਵੇਂ ਵਿਹਾ ਗਿਆ, ਬੀਤ ਗਿਆ, ਕਿਉਂਕਿ ਪਰਮੇਸ਼ਰ ਨੇ ਨਾਮ ਜਪਣ ਵਾਸਤੇ ਭੇਜਿਆ ਸੀ, ਨਾਮ ਨਹੀਂ ਜਪਿਆ। ਫਿਰ ਸਤਿਗੁਰ ਕਹਿੰਦੇ ਨੇ ਪਛਤਾਣਾ ਪਏਗਾ। ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਜਦੋਂ ਜੀਵਨ ਰੂਪੀ ਰਾਤ ਬੀਤ ਗਈ ਫਿਰ ਨਿਰਾਸ਼ਾ ਹੱਥ ਲੱਗੇਗੀ। ਜਿਨ ਕੋ ਸਾਧੂ ਭੇਟੀਐ, ਤੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਮਿਲਾਪ ਹੋਇਆ, ਜਿਨ੍ਹਾਂ ਨੂੰ ਸਤਸੰਗਤ ਦਾ ਮਿਲਾਪ ਹੋ ਗਿਆ, ਜਿਨ੍ਹਾਂ ਨੂੰ ਜਿਨ ਕੋ ਸਾਧੂ ਭੇਟੀਐ, ਜਿਨ੍ਹਾਂ ਨੂੰ ਸੰਗਤ ਮਿਲੀ, ਜਿਨ੍ਹਾਂ ਨੂੰ ਗੁਰੂ ਦੇ ਚਰਨ ਛੋਹ ਪ੍ਰਾਪਤ ਹੋਈ, ਸੋ ਦਰਗਹਿ ਹੋਏ ਖਲਾਸ। ਉਹਨਾਂ ਦਾ ਦਰਗਾਹ ਦੇ ਵਿੱਚ ਫਿਰ ਲੇਖਾ ਜੋਖਾ ਨਹੀਂ ਹੋਏਗਾ। ਦਰਗਾਹ ਦੇ ਵਿੱਚ ਉਹਨਾਂ ਦੀ ਬੰਦ ਖਲਾਸੀ ਹੋ ਜਾਏਗੀ, ਉਹਨਾਂ ਨੂੰ ਜਾ ਕੇ ਹਿਸਾਬ ਕਿਤਾਬ ਨਹੀਂ ਦੇਣਾ ਪਏਗਾ। ਜਿਨ੍ਹਾਂ ਨੂੰ ਗੁਰੂ ਦੀ ਅਤੇ ਗੁਰੂ ਦੀ ਸੰਗਤ ਦੇ ਚਰਨ ਛੋਹ ਪ੍ਰਾਪਤ ਹੋ ਗਈ, ਜਿਹੜੇ ਸੰਗ ਸੰਗੀ ਬਣ ਗਏ। ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਹੇ ਪ੍ਰਭੂ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਆਪਣੀ ਮਿਹਰ ਕਰ, ਤੇਰੇ ਦਰਸ਼ਨਾਂ ਦੀ ਪਿਆਸ ਲੱਗੇ, ਤੇਰੇ ਦਰਸ਼ਨਾਂ ਦੀ ਤਾਂਘ ਲੱਗੇ, ਤੇਰੇ ਦਰਸ਼ਨਾਂ ਦੀ ਮੈਨੂੰ ਭੁੱਖ ਲੱਗੇ, ਐਸੀ ਮੇਰੇ ਤੇ ਰਹਿਮਤ ਕਰ, ਕਿਰਪਾ ਕਰ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਹੇ ਮੇਰੇ ਪ੍ਰਭੂ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਤੇਰੇ ਤੋਂ ਬਿਨਾਂ ਹੋਰ ਦੂਜਾ ਕੋਈ ਦਿਸਦਾ ਨਹੀਂ।
ਤੇਰਾ ਸਰੀਕ ਕੋ ਨਾਹੀ ਕਿਸ ਪੈ ਆਖ ਸੁਣਾਈਐ। ਜਿਹਦੇ ਕੋਲ ਆਪਣੇ ਮਨ ਦੀ ਵੇਦਨਾ ਦੱਸਾਂ, ਤੇਰੇ ਵਰਗਾ ਕੋਈ ਹੋਰ ਦੂਸਰਾ ਹੈ ਹੀ ਨਹੀਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਮੇਰੀ ਤੇਰੇ ਚਰਨਾਂ ਕਮਲਾਂ ਵਿੱਚ ਅਰਦਾਸ ਹੈ, ਤੇਰੇ ਚਰਨਾਂ ਤੇ ਅਰਦਾਸ ਹੈ, ਤੇਰੇ ਚਰਨਾਂ ਕਮਲਾਂ ਪਾਸ ਮੇਰੀ ਬੇਨਤੀ ਹੈ, ਜੋਦੜੀ ਹੈ। ਤੇਰੇ ਤੋਂ ਬਿਨਾਂ ਹੋਰ ਕੋਈ ਦੂਸਰਾ ਦਿਸਦਾ ਨਹੀਂ ਜਿਹਨੂੰ ਆਪਣੇ ਮਨ ਦੀ ਵੇਦਨਾ ਦੱਸਾਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਹਾੜ ਦਾ ਮਹੀਨਾ ਉਹਨਾਂ ਵਾਸਤੇ ਸੁੰਦਰ ਹੈ, ਉਹਨਾਂ ਵਾਸਤੇ ਠੰਡਾ ਹੈ, ਜਿਨ੍ਹਾਂ ਦੇ ਕੋਲ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਠੰਡਕ ਹੈ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਹੈ, ਉਹਨਾਂ ਨੂੰ ਇਹ ਮਹੀਨਾ ਤਪਸ਼ ਨਹੀਂ ਲੱਗੇਗਾ। ਸ਼ੁਰੂਆਤੀ ਪੰਕਤੀ ਸਤਿਗੁਰਾਂ ਨੇ ਕਿਹਾ, ਅਸਾੜ ਤਪੰਦਾ ਤਿਸ ਲੱਗੇ। ਉਹਨਾਂ ਵਾਸਤੇ ਤਪੰਦਾ ਹੈ, ਉਹਨਾਂ ਵਾਸਤੇ ਬਹੁਤ ਗਰਮੀ ਵਾਲਾ ਮਹੀਨਾ ਹੈ। ਹਰ ਨਾ ਹੋਣਾ ਜਿੰਨਾ ਪਾਸ। ਆਖਰਲੀ ਪੰਕਤੀ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਆਸਾੜ ਸੁਹੰਦਾ ਤਿਸ ਲੱਗੇ। ਹਾੜ ਦਾ ਮਹੀਨਾ ਉਹਨਾਂ ਵਾਸਤੇ ਸੁੰਦਰ ਹੈ, ਸੋਹਣਾ ਬੀਤੇਗਾ, ਜਿਨ੍ਹਾਂ ਦੇ ਕੋਲ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਠੰਡਕ ਹੈ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦਾ ਮਨ ਹਰੀ ਦੇ ਚਰਨਾਂ ਦੇ ਵਿੱਚ ਨਿਵਾਸ ਕਰਦਾ ਹੈ, ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਗਿਆ, ਉਹਨਾਂ ਵਾਸਤੇ ਇਹ ਮਹੀਨਾ ਸੁੰਦਰ ਹੈ, ਸੋਹਣਾ ਹੈ, ਸੁਹਾਵਣਾ ਬਤੀਤ ਹੋਏਗਾ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।